ਦੋ ਹਜ਼ਾਰ ਤੇਈ ਦੇ ਵਿੱਚ ਔਨ ਰਿਕਾਰਡ ਇੱਕੀ ਲੱਖਪਤੀ, ਤੇਰਾਂ ਕਰੋੜਪਤੀ ਸਾਡੀ ਵਿੱਚ ਹੀ ਟਿਕਟ ਚੋਂ ਆਏ ਹੋਏ। ਜੋਰ ਆ ਗਿਆ ਤਾਂ ਨਿਕਲੇਗੀ।
ਇਹ ਤੁਸੀਂ ਇੰਨੇ ਵਿਸ਼ਵਾਸ ਨਾਲ ਕਿਵੇਂ ਕਹਿੰਦੇ?
ਵੀਰੇ, ਇਹ ਇੰਨੇ ਵਿਸ਼ਵਾਸ ਨਾਲ ਤਾਂ ਕਹਿਣਾ, ਬੈਕ ਸਾਈਡ ਤੇ ਫੋਟੋਆਂ ਲੱਗੀ ਨੇ, ਫਰੰਟ ਤੇ ਲੱਗੀ ਹੋਈਆਂ ਨੇ।
ਇਹ ਕੀ ਚੱਕਰ ਹੈ ਵੀ ਤੁਹਾਡੇ ਕੋਲੋਂ ਹੀ ਇੰਨੀਆਂ ਕਿਉਂ ਲੱਗਦੀਆਂ ਲਾਟਰੀਆਂ?
ਭਾਜੀ ਦੇਖੋ, ਸਭ ਤੋਂ ਵੱਡੀ ਗੱਲ ਤਾਂ ਲੱਕ ਦੀ ਆ, ਇਮਾਨਦਾਰੀ ਨਾਲ ਕੰਮ ਕਰਦੇ ਆ, ਬਾਕੀ ਪਰਮਾਤਮਾ ਦੀ ਮਿਹਰ ਆ, ਸਭ ਤੋਂ ਵੱਡੀ ਗੱਲ ਹੈ, ਠੀਕ ਹੈ ਵੀ date of birth according ticket ਦਿੰਨੇ ਆ, ਜਿਹੜਾ ਅਗਲੇ ਦਾ ਲੱਕੀ ਨੰਬਰ ਬਣਦਾ ਉਹਦੇ ਅਕੋਰਡਿੰਗ ਅਸੀਂ ਲੱਕੀ ਨੰਬਰ ਦਿੰਨੇ ਆ।
ਜੀ।
ਤੇ ਸਤਾਈ ਤਰੀਕ ਵਾਲਾ ਜਿਹੜਾ ਢਾਈ ਕਰੋੜ ਦਾ ਇਨਾਮ ਲੱਗ ਕੇ ਹਟਿਆ, ਜਿਹੜਾ ਸਤਾਈ ਸੱਤ ਨੂੰ ਲੱਗਿਆ ਨਾ, ਉਹ ਕੁੰਭ ਰਾਸ਼ੀ ਨੂੰ ਲੱਗਿਆ ਸੌਰਵ ਲੋਟਰੀ।
ਹੂੰ ਤੇ ਹੁਣ ਵੀ ਚਾਂਸ ਹੈ ਜੀ?
ਹੁਣ ਵੀ ਕੁੰਭ ਨੂੰ ਲੱਗੇਗਾ ਤੇ ਨਾਲ ਸਿੰਘ ਰਾਸ਼ੀ ਦੇ ਵੀ ਸੰਕੇਤ ਨੇ, ਗੱਗਾ, ਸੱਸਾ, ਦੱਦਾ ਤੇ ਮੰਮਾ ਤੇ ਟੈਂਕਾ, ਇਹ ਪੰਜ ਅਕਸ਼ਰਾਂ ਤੇ ਜਿਹੜੇ ਵੀਰਾਂ ਦੇ ਨਾਮ ਨੇ ਉਹ ਲੋਟਰੀ ਜ਼ਰੂਰ ਪਾਉਣ, ਆਪਣੀ ਕਿਸਮਤ ਜ਼ਰੂਰ ਅਜਮਾਉਣ ਤੇ ਉਹਨਾਂ ਨੂੰ ਕੱਲਾ ਲੋਟਰੀ ਦਾ ਨਹੀਂ, ਹੋਰ ਕਿਤੋਂ ਵੀ ਅਚਾਨਕ ਵੀ ਪੈਸਾ ਆ ਸਕਦਾ।
ਜੀ। ਐਸ ਰੱਖੜੀ ਮੌਕੇ ਆਪਣੇ ਭਰਾ ਆਪਣੀਆਂ ਭੈਣਾਂ ਨੂੰ ਕਰੋੜਪਤੀ ਬਣਾ ਸਕਦੇ ਆ ਜਾਂ ਆਪਣੀਆਂ ਭੈਣਾਂ ਆਪਣੇ ਭਰਾਵਾਂ ਨੂੰ ਕਰੋੜਪਤੀ ਬਣਾ ਸਕਦੀਆਂ। ਆਪਾਂ ਇਸ ਵਕਤ ਖੜੇ ਆ ਪੰਡਿਤ ਲਾਟਰੀ ਏਜੰਸੀ ਅਮਰਗੜ੍ਹ, ਜਿਹੜੇ ਕਿ ਬਹੁਤ ਮਸ਼ਹੂਰ ਆ, ਜਿਨ੍ਹਾਂ ਨੇ ਕਿ ਬਹੁਤ ਬੰਦੇ ਕਰੋੜਪਤੀ ਬਣਾਏ ਆ। ਇੱਕ ਹੋਰ ਗੱਲ ਦੱਸ ਦਈਏ, ਰੱਖੜੀ ਮੌਕੇ ਉਹ ਦੱਸ ਰਹੇ ਕਿ ਕੁੰਭ ਰਾਸ਼ੀ ਵਾਲਿਆਂ ਵਾਸਤੇ ਖਾਸ ਆਫਰ ਬਣਨ ਜਾ ਰਿਹਾ, ਕਿਉਂਕਿ ਕੁੰਭ ਰਾਸ਼ੀ ਵਾਲਿਆਂ ਦੇ ਬਹੁਤ ਚਾਂਸ ਹੈ ਜਿਹੜਾ ਵੱਡਾ ਇਨਾਮ ਨਿਕਲਦਾ ਹੈ। ਢਾਈ ਕਰੋੜ ਦਾ ਵੱਡਾ ਇਨਾਮ ਹੈ, ਪੰਜ ਸੌ ਰੁਪਏ ਦੀ ਟਿਕਟ ਹੈ। ਸੋ ਜਿਵੇਂ ਆਪਾਂ ਭੈਣਾਂ ਨੂੰ ਪੰਜ ਸੌ ਰੁਪਏ ਦੇਣਾ, ਉਹਦੀ ਬਜਾਏ ਜੇ ਟਿਕਟ ਗਿਫਟ ਕਰ ਦਈਏ ਤਾਂ ਮੈਂ ਕਹਿਣਾ ਹੋ ਸਕਦਾ ਭੈਣ ਕਰੋੜਪਤੀ ਬਣ ਜੇ। ਤੇ ਸ਼ੇਅਰ ਕਰਨ ਵਾਲਿਆਂ ਵਾਸਤੇ ਖਾਸ ਆਫਰ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਪੰਡਤ ਜੀ, ਰੱਖੜੀ ਤੇ ਕੀ ਆਫਰ ਹੈ ਕਿ ਭੈਣਾਂ ਆਪਣੇ ਭਰਾਵਾਂ ਨੂੰ ਕਰੋੜਪਤੀ ਬਣਾ ਸਕਣ ਤੇ ਭਰਾ ਆਪਣੀਆਂ ਭੈਣਾਂ ਨੂੰ ਕਰੋੜਪਤੀ ਬਣਾ ਸਕਣ?
ਵੀਰੇ, ਰੱਖੜੀ ਤੇ ਇਹ ਆਫਰ ਹੈ ਵੀ ਗਿਫਟ ਤਾਂ ਆਪਾਂ ਦਿੰਦੇ ਦਿੰਦੇ ਆ ਸ਼ਗਨ ਦੀ ਜਗ੍ਹਾ ਨਾ, ਪਰ ਮੇਰੀ ਬੇਨਤੀ ਹੈ ਵੀ ਇਸ ਵਾਰ ਸਾਰੇ ਵੀਰਾਂ ਨੂੰ ਵੀ ਆਪਣੀ ਭੈਣਾਂ ਨੂੰ ਰੱਖੜੀ ਬੰਪਰ ਦੀ ਗਿਫਟ ਦਿਓ।
ਹਾਂਜੀ, ਠੀਕ ਹੈ। ਇਹ ਜਿਹੜੀ ਲਾਟਰੀ, ਪਹਿਲਾਂ ਤਾਂ ਇਹ ਦੱਸ ਦਿਓ ਕਿ ਪ੍ਰਾਈਵੇਟ ਲਾਟਰੀ ਤਾਂ ਨਹੀਂ?
ਨਹੀਂ ਨਹੀਂ, ਸਰਕਾਰੀ ਲਾਟਰੀ ਹੈ, ਡੀਅਰ ਕੰਪਨੀ ਦੀ, ਪੰਜਾਬ ਸਟੇਟ ਦੀ, ਪੰਜਾਬ ਸਰਕਾਰ ਦੀ ਲਾਟਰੀ ਆ।
ਪੰਜਾਬ ਸਰਕਾਰ ਦੀ ਸਰਕਾਰੀ ਲਾਟਰੀ ਹੈ, ਮਤਲਬ ਚਿੰਤਾ ਵਾਲੀ ਕੋਈ ਗੱਲ ਨਹੀਂ।
ਚਿੰਤਾ ਵਾਲੀ ਕੋਈ ਗੱਲ ਨਹੀਂ, ਕੱਲ ਨੂੰ ਮੈਂ ਨਹੀਂ ਵੀ ਹੈਗਾ ਜੇ ਟਿਕਟ ਲੈ ਕੇ ਦੁਨੀਆ ਦੇ, ਤਾਂ ਵੀ ਪੈਸਾ ਇਹਨਾਂ ਦਾ ਕਿਤੇ ਨਹੀਂ ਜਾਊਗਾ। ਜੋਰ ਆ ਗਿਆ ਤਾਂ ਨਿਕਲੇਗੀ।
ਇਹ ਤੁਸੀਂ ਇੰਨੇ ਵਿਸ਼ਵਾਸ ਨਾਲ ਕਿਵੇਂ ਕਹਿੰਦੇ?
ਵੀਰੇ, ਇਹ ਇੰਨੇ ਵਿਸ਼ਵਾਸ ਨਾਲ ਤਾਂ ਕਹਿਣਾ, ਬੈਕ ਸਾਈਡ ਤੇ ਫੋਟੋਆਂ ਲੱਗੀ ਨੇ, ਫਰੰਟ ਤੇ ਲੱਗੀ ਹੋਈਆਂ ਨੇ।
ਇਹ ਕੀ ਚੱਕਰ ਹੈ ਵੀ ਤੁਹਾਡੇ ਕੋਲੋਂ ਹੀ ਇੰਨੀਆਂ ਕਿਉਂ ਲੱਗਦੀਆਂ ਲਾਟਰੀਆਂ?
ਭਾਜੀ ਦੇਖੋ, ਸਭ ਤੋਂ ਵੱਡੀ ਗੱਲ ਤਾਂ ਲੱਕ ਦੀ ਆ, ਇਮਾਨਦਾਰੀ ਨਾਲ ਕੰਮ ਕਰਦੇ ਆ, ਬਾਕੀ ਪਰਮਾਤਮਾ ਦੀ ਮਿਹਰ ਆ, ਸਭ ਤੋਂ ਵੱਡੀ ਗੱਲ ਹੈ, ਠੀਕ ਹੈ ਵੀ date of birth according ticket ਦਿੰਨੇ ਆ, ਜਿਹੜਾ ਅਗਲੇ ਦਾ ਲੱਕੀ ਨੰਬਰ ਬਣਦਾ ਉਹਦੇ ਅਕੋਰਡਿੰਗ ਅਸੀਂ ਲੱਕੀ ਨੰਬਰ ਦਿੰਨੇ
ਜੀ। ਮਤਲਬ ਵੀ ਇੱਕ ਆਮ ਦੁਕਾਨ ਤੋਂ ਹੀ ਬੰਦਾ ਲੋਟਰੀ ਦੀ ਟਿਕਟ ਤਾਂ ਖਰੀਦ ਲੈਂਦਾ, ਜੇ ਤੁਹਾਡੇ ਕੋਲੇ ਆਉਂਦਾ ਤੁਸੀਂ ਕੀ ਉਹਨੂੰ ਲੱਕੀ ਨੰਬਰ ਕੱਢ ਕੇ ਦਿੰਦੇ?
ਆ। ਹਾਂਜੀ ਹਾਂਜੀ, ਲੱਕੀ ਨੰਬਰ।
ਉਹਦੇ ਵਾਸਤੇ ਉਹ ਕਿਵੇਂ ਕੱਢ ਕੇ ਦਿੰਦੇ?
ਉਹ ਆਪਣਾ ਕਸਟਮਰ ਨੇ ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਨਾਲ ਜੀ ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਅਕੋਰਡਿੰਗ ਜੋ ਉਹਨਾਂ ਦਾ ਲੱਕੀ ਨੰਬਰ ਬਣਦਾ ਹੋਊਗਾ ਉਹ ਅਸੀਂ ਉਹਨਾਂ ਨੂੰ ਟਿਕਟ ਪ੍ਰੋਵਾਈਡ ਕਰਵਾ ਦਿੰਦੇ ਆ।
ਤੇ ਉਹ ਕੰਮ ਕਰਦੀ ਹੈ ਜੀ ਉਹ ਚੀਜ਼?
ਇਹ ਜੇ ਕਰਦੀ ਤਾਂ ਹੀ ਫੋਟੋਆਂ ਲੱਗੀਆਂ ਨੇ ਜੀ, ਤਾਂ ਹੀ ਨਾਮ ਲੱਗਦੇ ਨੇ।
ਅੱਛਾ
ਦੋ ਹਜ਼ਾਰ ਤੇਈ ਦੇ ਵਿੱਚ ਔਨ ਰਿਕਾਰਡ ਇੱਕੀ ਲੱਖਪਤੀ, ਤੇਰਾਂ ਕਰੋੜਪਤੀ ਸਾਡੀ ਵਿੱਚ ਹੀ ਟਿਕਟ ਚੋਂ ਆਏ ਹੋਏ।
ਅੱਛਾ ਜੀ।
ਹਾਂਜੀ, ਹੋਰ ਦੱਸੋ। ਤੇ ਬਾਕੀ ਟਿਕਟਾਂ ਦੇ ਵਿੱਚ ਇੱਕ ਤੁਹਾਨੂੰ ਗੱਲ ਹੋਰ ਕਲੀਅਰ ਕਰ ਦੇਣਾ ਵੀ ਕਈ ਲੋਕਾਂ ਨਾਲ ਫਰਾਡ ਹੋ ਰਿਹਾ, ਲੋਕ ਕਹਿੰਦੇ ਸਾਤੋਂ ਪੈਸੇ ਪਵਾ ਲਏ ਪੰਡਤ ਨੇ।
ਤੁਸੀਂ ਨਹੀਂ, ਫਿਰ ਤੁਸੀਂ ਫਰਾਡ ਕਰਦੇ ਕਿਉਂ ਆ?
ਨਹੀਂ ਨਹੀਂ, ਉਹੀ ਦੱਸ ਰਿਹਾ ਨਾ ਮੈਂ ਵੀ ਭਾਈ ਉਹ ਪੈਸੇ ਪਵਾਉਣ ਵਾਲਾ ਪੰਡਤ ਨਹੀਂ ਹੈਗਾ, ਸਾਡਾ ਨਾਂ ਲੈ ਕੇ ਪੈਸੇ ਪਵਾ ਰਹੇ ਨੇ, ਹਾਂਜੀ, ਵੀ ਮੇਰੀ ਬੇਨਤੀ ਹੈ ਵੀ WhatsApp ਤੇ ਟਿਕਟ ਨਾ ਪਾਓ, ਕਿਸੇ ਨੂੰ ਆਨਲਾਈਨ ਪੈਸਾ ਨਾ ਪਾਓ।
ਨਕਲੀ ਬੰਦੇ ਆ।
ਤੁਸੀਂ ਟਿਕਟ ਪਾਉਣੀ ਹੈ ਚੱਲ ਕੇ ਆਓ ਉਰੇ ਅਮਰਗੜ੍ਹ, ਮੇਰੇ ਤੋਂ ਬਾਏ ਹੈਂਡ ਟਿਕਟ ਲੈ ਕੇ ਜਾਓ, ਬਾਏ ਹੈਂਡ ਪੈਸੇ ਦੇ ਕੇ ਜਾਓ।
ਠੀਕ ਹੈ।
ਆਨਲਾਈਨ ਵਾਲਾ WhatsApp ਵਾਲਾ ਕੰਮ ਹੀ ਬੰਦ ਕਰ ਦਿਓ।
ਤੁਸੀਂ ਵੈਸੇ ਹੁਣ ਤੁਸੀਂ ਪਵਾ ਰਹੇ ਹੋ WhatsApp ਤੇ ਕਿ ਨਹੀਂ ਪਵਾ ਰਹੇ?
ਨਹੀਂ ਨਹੀਂ, ਅਸੀਂ ਨਹੀਂ ਪਵਾ ਰਹੇ। ਦੇਖੋ, ਜਿਹੜੇ ਸਾਡੇ ਕਸਟਮਰ ਨੇ, ਸਾਡੇ ਨਾਲ ਪੱਕੇ ਜੁੜੇ ਹੋਏ ਨੇ ਵੀਰ, ਉਹ ਸਾਨੂੰ ਕਾਲ ਕਰਦੇ ਨੇ।
ਤੇ ਹੁਣ ਜੇ ਹੀ ਮੰਨ ਲਓ ਕੋਈ ਮੋਗੇ ਤੋਂ ਵੀਡੀਓ ਦੇਖ ਰਿਹਾ, ਬਰਨਾਲੇ ਤੋਂ, ਬਠਿੰਡੇ ਤੋਂ ਦੇਖ ਰਿਹਾ, ਤਾਂ ਉਹ ਇੱਥੇ ਆ ਜਾਣ।
ਹਾਂਜੀ, ਉਹ ਉਰੇ ਆ ਸਕਦੇ ਨੇ, ਨਹੀਂ ਉਹ ਸਾਨੂੰ ਆਪ ਕਾਲ ਕਰ ਸਕਦੇ ਨੇ।
ਠੀਕ ਹੈ,
ਸਾਡੇ ਨੰਬਰ ਨੇ, ਉਹ ਤੁਹਾਨੂੰ ਬੋਲਦਾ ਨਾ ਵੀਡੀਓ 'ਚ, ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ।
ਇਹ ਤਿੰਨੋਂ ਨੰਬਰ।
ਇਹ ਤਿੰਨੋਂ ਨੰਬਰ ਸਾਡੇ ਕਾਲਿੰਗ ਨੰਬਰ ਨੇ। ਧਿਆਨ ਰੱਖੋ ਵੀ ਵੀਡੀਓ ਤੇ ਜਿਹੜੇ ਨੰਬਰ ਚੱਲਦੇ ਨੇ, ਜੇ ਇਹ ਨੰਬਰਾਂ ਨਾਲ ਮੈਚ ਹੁੰਦੇ ਨੇ ਤਾਂ ਸਾਡੇ ਨੰਬਰ ਨੇ।
ਹਾਂਜੀ, ਹੋਰ ਕਿਸੇ ਚੌਥੇ ਨੰਬਰ ਤੇ ਤੁਸੀਂ ਕੋਈ ਇੱਕ ਰੁਪਈਆ ਨਹੀਂ ਪਾਉਣਾ। ਜਿਹੜੇ ਨੰਬਰ ਪੰਡਿਤ ਜੀ ਨੇ ਬੋਲੇ ਆ ਜਾਂ ਜਿਹੜੇ ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾਏ ਆ, ਸਿਰਫ ਇਹੀ ਨੰਬਰ ਸਹੀ ਹੈ। ਇਹਨਾਂ ਦੇ ਉੱਪਰ ਤੁਸੀਂ ਗੱਲ ਕਰਕੇ ਪੈਸੇ ਪਾਉਣੇ ਹੈਗੇ। ਵੈਸੇ ਕੋਈ ਹੋਰ ਨੰਬਰ ਕੋਈ ਕਮੈਂਟਾਂ ਦੇ ਵਿੱਚ ਪਾਉਂਦਾ ਤਾਂ ਉਹ ਫੇਕ ਹੈ, ਉਹਨੂੰ ਤੁਸੀਂ ਪੈਸੇ ਨਹੀਂ ਪਾਉਣੇ।
ਹਾਂਜੀ, ਬਾਕੀ ਕਮੈਂਟ ਦੇ ਵਿੱਚ ਆਪਣਾ ਨੰਬਰ ਹੀ ਨਾ ਦੇਣਾ, ਜ਼ਿਆਦਾ ਨੰਬਰ ਨਹੀਂ ਦੇਣਾ।
ਹਾਂ, ਕਮੈਂਟਾਂ ਦੇ ਵਿੱਚ ਤੁਸੀਂ ਨੰਬਰ ਨਹੀਂ ਪਾਉਣਾ ਵੀਰੇ,
ਜੇ ਤੁਸੀਂ ਆਪਣਾ ਡੇਟ ਆਫ ਬਰਥ ਦੇ ਸਕਦੇ ਹੋ ਕਮੈਂਟ ਦੇ ਵਿੱਚ, ਆਪਣੀ ਲੋਕੇਸ਼ਨ ਸੈਂਡ ਕਰ ਸਕਦੇ ਹੋ, ਪਰ ਨੰਬਰ ਨਾ ਸੈਂਡ ਕਰੋ।
ਨੰਬਰ ਨਾ ਦਿਓ ਤੁਸੀਂ।
ਤੇ ਬਾਕੀ ਜਿਹੜਾ ਸਾਡਾ ਅਕਾਊਂਟ ਆ ਲਖਵਿੰਦਰ ਸਿੰਘ ਦੇ ਨਾਮ ਤੇ ਆ, ਇਸ ਤੋਂ ਇਲਾਵਾ ਸਾਡਾ ਕੋਈ ਅਕਾਊਂਟ ਨਹੀਂ ਹੈਗਾ।
ਠੀਕ ਹੈ ਜੀ,
ਇਹ ਚੀਜ਼ ਦਾ ਧਿਆਨ ਰੱਖਣ ਵੀਰ।
ਜੀ
ਜੇਕਰ ਮੰਨ ਲਓ ਇਹਨਾਂ ਨੂੰ ਅਕਾਊਂਟ ਕੋਈ ਹੋਰ ਤਿਆਰ ਦੀਂਦਾ ਤਾਂ ਸਮਝ ਲਓ ਫੇਕ ਹੈ ਲਖਵਿੰਦਰ ਤੋਂ ਇਲਾਵਾ।
ਬਿਲਕੁਲ ਜੀ। ਤੁਸੀਂ ਟਿਕਟ ਖਰੀਦਣੀ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਨੀ ਹੈ, ਨਾ ਕਿ ਕਮੈਂਟਾਂ 'ਚ ਆਪਣਾ ਨੰਬਰ ਦੇਣਾ, ਕਿਉਂਕਿ ਜਦੋਂ ਤੁਸੀਂ ਕਮੈਂਟਾਂ 'ਚ ਨੰਬਰ ਦਿੰਦੇ ਆ ਤਾਂ ਉਹ ਜਿਹੜੇ ਫਰਜ਼ੀ ਲੋਕ ਆ ਉਹਨਾਂ ਦੇ ਹੱਥ ਨੰਬਰ ਲੱਗ ਜਾਂਦਾ, ਉਹ ਤੁਹਾਨੂੰ ਕਾਲ ਕਰਦੇ ਆ ਪੰਡਤ ਬਣ ਕੇ ਤੇ ਤੁਹਾਡੇ ਤੋਂ ਉਹ ਪੈਸੇ ਠੱਗਦੇ ਆ।
ਹਾਂ,
ਸੋ ਇੱਕ ਸ਼ੇਅਰ ਵਾਲੇ ਵੀਰਾਂ ਵਾਸਤੇ ਜਿਹੜੇ
ਸ਼ੇਅਰ ਕਰਨ ਵਾਲੇ ਵਾਸਤੇ ਰੱਖੜੀ ਵਾਲੇ ਦਿਨ ਵੀਰੇ ਸਰਪ੍ਰਾਈਜ਼ ਗਿਫਟ ਦਵਾਂਗੇ ਗਿਆਰਾਂ ਵੀਰਾਂ ਨੂੰ, ਜਿਨ੍ਹਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ।
ਗਿਆਰਾਂ ਵੀਰਾਂ, ਉਹ ਸਕਰੀਨਸ਼ਾਟ ਤੁਹਾਨੂੰ WhatsApp ਤੇ ਭੇਜੀ ਜਾਣ,
ਹਾਂਜੀ, ਸਕਰੀਨਸ਼ਾਟ ਸਾਨੂੰ WhatsApp ਤੇ ਨਹੀਂ, ਇਹਦੇ ਵਿੱਚ Facebook ਤੇ ਸੈਂਡ ਕਰਦਾ।
Facebook ਤੇ ਸੈਂਡ ਕਰ ਦੇਣ।
ਹਾਂਜੀ, ਸ਼ੇਅਰ ਕਰਕੇ ਕਮੈਂਟ ਬਾਕਸ ਦੇ ਵਿੱਚ ਸਕਰੀਨਸ਼ਾਟ ਸੈਂਡ ਕਰ ਦੇਣਾ। ਤੇ ਬਾਕੀ ਇੱਕ ਵੀਡੀਓ ਚੱਲਦੀ ਹੋਰ ਕਲੀਅਰ ਕਰ ਦੇਣਾ ਵੀ ਕੁੰਭ ਰਾਸ਼ੀ ਪਹਿਲਾਂ ਵੀ ਗਿਆ ਸੀ, ਹੁਣ ਵੀ ਕਹਿ ਰਹੇ ਹਾਂ। ਤੇ ਸਤਾਈ ਤਰੀਕ ਵਾਲਾ ਜਿਹੜਾ ਢਾਈ ਕਰੋੜ ਦਾ ਇਨਾਮ ਲੱਗ ਕੇ ਹਟਿਆ, ਜਿਹੜਾ ਸਤਾਈ ਸੱਤ ਨੂੰ ਲੱਗਿਆ ਨਾ, ਉਹ ਕੁੰਭ ਰਾਸ਼ੀ ਨੂੰ ਲੱਗਿਆ ਸੌਰਵ ਲੋਟਰੀ।
ਹੂੰ ਤੇ ਹੁਣ ਵੀ ਚਾਂਸ ਹੈ ਜੀ।
ਹੁਣ ਵੀ ਕੁੰਭ ਨੂੰ ਲੱਗੇਗਾ। ਤੇ ਨਾਲ ਸਿੰਘ ਰਾਸ਼ੀ ਦੇ ਵੀ ਸੰਕੇਤ ਨੇ, ਗੱਗਾ, ਸੱਸਾ, ਦੱਦਾ ਤੇ ਮੰਮਾ ਤੇ ਟੈਂਕਾ, ਇਹ ਪੰਜ ਅਕਸ਼ਰਾਂ ਦੇ ਜਿਹੜੇ ਵੀਰਾਂ ਦੇ ਨਾਮ ਨੇ, ਉਹ ਲੋਟਰੀ ਜ਼ਰੂਰ ਪਾਉਣ, ਆਪਣੀ ਕਿਸਮਤ ਜ਼ਰੂਰ ਅਜਮਾਉਣ।
ਜੀ
ਤੇ ਉਹਨਾਂ ਨੂੰ ਕੱਲਾ ਲੋਟਰੀ ਦਾ ਨਹੀਂ, ਹੋਰ ਕਿਤੋਂ ਵੀ ਅਚਾਨਕ ਵੀ ਪੈਸਾ ਆ ਸਕਦਾ।
ਵੀ ਉਹਨਾਂ ਦੇ ਦਿਨ ਚੰਗੇ ਚੱਲ ਰਹੇ ਆ।
ਦਿਨ ਚੰਗੇ ਚੱਲ ਰਹੇ ਨੇ ਦੋ ਹਜ਼ਾਰ ਪੱਚੀ ਦੇ ਦਸਵੇਂ ਮਹੀਨੇ ਤੱਕ।
ਤੇ ਹੁਣ ਆਪਣੀ ਕਿਹੜੀ ਕਿਹੜੀ ਰੱਖੜੀ ਵਾਲੀ ਕਿਸ ਦਿਨ ਨਿਕਲਣੀ ਹੈ? ਚੌਵੀ ਤਰੀਕ ਨੂੰ,
ਹੁਣ ਰੱਖੜੀ ਦਾ ਜਿਹੜਾ ਬੰਪਰ ਹੈ ਜੀ, ਚੌਵੀ ਅੱਠ ਦਾ ਡਰਾਅ ਆ।
ਚੌਵੀ ਅਗਸਤ ਨੂੰ ਹੀ ਨਿਕਲਣਾ, ਢਾਈ ਕਰੋੜ ਦਾ ਨਾਮ ਹੈ।
ਹਾਂਜੀ, ਢਾਈ ਕਰੋੜ ਦਾ ਇਨਾਮ ਆ ਤੇ ਪਬਲਿਕ ਟੂ ਗਰੰਟਡ ਹੈ।
ਇਹ ਕੀ ਹੁੰਦਾ ਜੀ?
ਪਬਲਿਕ ਟੂ ਗਰੰਟਡ ਇਹ ਹੁੰਦਾ ਵੀਰੇ ਵੀ ਜੋ ਗਵਰਨਮੈਂਟ ਦੀ ਟਿਕਟ ਪਬਲਿਕ ਦੇ ਵਿੱਚ ਵਿਕਣੀ ਆ, ਉਹਦੇ ਵਿੱਚ ਇਨਾਮ ਦਿੱਤਾ ਜਾਣਾ।
ਮੰਨ ਲਓ ਕਿੰਨੀਆਂ ਟਿਕਟਾਂ ਕੁੱਲ? ਦੋ ਲੱਖ।
ਇਹ ਮੰਨ ਲਓ ਜਿਹੜੀ ਇਹ ਗਵਰਨਮੈਂਟ ਦੀ ਟਿਕਟ ਹੈ ਰੱਖੜੀ ਬੰਪਰ ਦੀ, ਛੇ ਲੱਖ ਟਿਕਟ ਪ੍ਰਿੰਟ ਹੋਈ ਆ।
ਹਾਂਜੀ,
ਛੇ ਲੱਖ ਟਿਕਟ ਦੇ ਵਿੱਚੋਂ ਮੰਨ ਲਓ ਗਵਰਨਮੈਂਟ ਦੀ ਪੰਜ ਲੱਖ ਟਿਕਟ ਮਾਰਕੀਟ 'ਚ ਵਿਕ ਗਈ, ਇੱਕ ਲੱਖ ਗਵਰਨਮੈਂਟ ਕੋਲ ਪਈ ਆ।
ਠੀਕ ਹੈ,
ਮਸ਼ੀਨ ਘੁੰਮਣੀ ਆ, ਜੇਕਰ ਉਹ ਇੱਕ ਲੱਖ ਦੇ ਵਿੱਚ ਖੜਦੀ ਆ ਤਾਂ ਉਹ ਮਸ਼ੀਨ ਦੁਬਾਰਾ ਘੁੰਮੂਗੀ, ਪਬਲਿਕ ਦੇ ਵਿੱਚ ਇਨਾਮ ਦਿੱਤਾ ਜਾਊ
ਤਾਂ ਉਹ ਦੁਬਾਰਾ ਕਮਾਉਣਗੇ। ਵੀ ਇਹ ਗਰੰਟੀ ਹੈ ਵੀ ਜਿਹੜੇ ਲੋਕਾਂ ਨੇ ਟਿਕਟਾਂ ਖਰੀਦੀਆਂ ਉਹਨਾਂ ਦੇ ਵਿੱਚੋਂ ਹੀ ਇੱਕ ਬੰਦੇ ਨੂੰ ਇਹ ਇਨਾਮ ਨਿਕਲੂਗਾ, ਇਹ ਗਰੰਟੀ ਹੈ ਇਸ ਗੱਲ ਦੀ।
ਨਿਕਲੂਗਾ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ ਸੈਕੰਡ ਪ੍ਰਾਈਜ਼ ਨੇ ਜੀ, ਦਸ ਪ੍ਰਾਈਜ਼ ਨੇ ਦਸ ਦਸ ਲੱਖ ਦੇ, ਤੇ ਦਸ ਪ੍ਰਾਈਜ਼ ਨੇ ਪੰਜ ਪੰਜ ਲੱਖ ਦੇ ਤੇ ਨੌ ਨੌ ਹਜ਼ਾਰ ਦੇ, ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਜੀ।
ਹੂੰ ਜੀ, ਤਾਂ ਇਹ ਰੱਖੜੀ ਬੰਪਰ ਢਾਈ ਕਰੋੜ ਦਾ ਚੌਵੀ ਅਗਸਤ ਨੂੰ ਨਿਕਲਣਾ ਤੇ ਇਹ ਜਿਹੜੇ ਵੀ ਵੀਰਾਂ ਨੇ ਪਾਉਣਾ ਹਨਾ, ਭੈਣਾਂ ਨੇ ਭਰਾਵਾਂ ਨੂੰ ਟਿਕਟਾਂ ਗਿਫਟ ਕਰਨੀਆਂ ਜਾਂ ਭਰਾਵਾਂ ਨੇ ਭੈਣਾਂ ਨੂੰ ਟਿਕਟਾਂ ਗਿਫਟ ਕਰਨੀਆਂ, ਤਾਂ ਉਹ ਕਰ ਸਕਦੇ ਆ।
ਹਾਂਜੀ ਸਰ, ਉਹ ਕਰ ਸਕਦਾ ਜੀ।
ਤੇ ਕੁੰਭ ਰਾਸ਼ੀ ਵਾਸਤੇ ਤੇ ਸਿੰਘ ਰਾਸ਼ੀ ਆ
ਕੁੰਭ ਰਾਸ਼ੀ ਤੇ ਸਿੰਘ ਵਾਸਤੇ ਸਪੈਸ਼ਲ ਹੈ,
ਸਪੈਸ਼ਲ ਹੈ। ਨਾਮ ਫਿਰ ਦੱਸ ਦੇ, ਜਿਹਦਾ ਨਾਮ ਗੱਗੇ ਤੇ ਪੈਂਦਾ।
ਸੱਸੇ ਤੇ, ਦੱਦੇ ਤੇ, ਮੰਮੇ ਤੇ ਤੇ ਟੈਂਕੇ ਤੇ।
ਹਾਂ, ਇਹ ਪੰਜ ਅੱਖਰਾਂ ਦੇ ਜੇ ਨਾਮ ਪੈਂਦਾ ਤਾਂ ਬਈ ਜ਼ਰੂਰ ਕਿਸਮਤ ਅਜਮਾ ਲਓ ਹਨਾ। ਪੰਜ ਸੌ ਰੁਪਇਆ ਖੜੇ ਖੜੇ ਖਾ ਲੈਂਦੇ ਆ, ਪਰ ਜੇ ਕਿਸਮਤ ਪਲਟ ਗਈ ਤਾਂ ਨਾਲੇ ਤਾਂ ਮੈਨੂੰ ਦਵਾਂ ਦੇਵੋਗੇ ਤੇ ਨਾਲੇ ਪੰਡਤ ਜੀ ਨੂੰ ਹਨਾ।
ਤੇ ਬਾਕੀ ਗੱਲ ਹੋਰ ਹੈ, ਦੇਖੋ ਇੱਕ ਚੌਵੀ ਨੌ ਦਾ ਡਰਾਅ ਆ ਆਪਣੇ, ਚੌਦਾਂ ਨੌ ਦਾ ਡਰਾਅ, ਇਹ ਵੀ ਪੰਜ ਸੌ ਦੀ ਢਾਈ ਕਰੋੜ ਦਾ ਇਨਾਮ ਆ।
ਜੀ।
ਤੇ ਇੱਕ ਦੋ ਸੌ ਰੁਪਏ ਵਾਲੀ ਮੰਥਲੀ ਲਾਟਰੀ ਹੁੰਦੀ ਆ। ਯਾਨੀ ਮੇਨ ਗੱਲ ਘੁਮਾ ਕੇ ਕਰੋ ਵੀ ਤੇਰਾਂ ਸੌ, ਇਹ ਤੇਰਾਂ ਸੌ ਦਾ ਪ੍ਰੋਜੈਕਟ ਆ ਵੀ ਜੇ ਆਪਾਂ ਮੰਨ ਲਓ ਰਾਸ਼ੀ ਦੇ ਹਿਸਾਬ ਨਾਲ ਹੀ ਪਾਉਣੇ ਆ ਟਿਕਟ ਤਾਂ ਤੇਰਾਂ ਸੌ ਰੁਪਏ ਖਰਚਣਾ ਜ਼ਰੂਰੀ ਹੈ।
ਤੇਰਾਂ ਸੌ ਕਿਵੇਂ ਜੀ? ਮਤਲਬ ਇੱਕ ਤੁਸੀਂ ਕੰਬੋ ਬਣਾਤਾ।
ਕੰਬੋ ਬਣਾਤਾ, ਤੇਰਾਂ ਸੌ ਦਾ ਵੀ ਹਿਸਾਬ ਆ, ਜਿਵੇਂ ਇੱਕ ਤੇ ਤਿੰਨ ਚਾਰ, ਚਾਰ ਦੀ ਰਾਸ਼ੀ ਨੌ, ਇਹ ਵੀ ਕੋਈ ਸਾਰੇ ਹਿਸਾਬ ਕਿਤਾਬ ਨੇ ਜੋਤਿਸ਼ ਦੇ ਹਿਸਾਬ ਨਾਲ ਨੇ, ਇਹਨੂੰ ਆਮ ਬੰਦਾ ਨਹੀਂ ਸਮਝ ਸਕਦਾ।
ਅੱਛਾ, ਮਤਲਬ ਤੇਰਾਂ ਸੌ ਚ ਇੱਕ ਨਹੀਂ ਸਮਝ ਸਕਦਾ। ਸਹੀ, ਇਹ ਸਾਡੀ ਤਾਂ ਸਮਝ ਤੋਂ ਬਾਹਰ ਹੈ।
ਠੀਕ ਹੈ ਜੀ ਵੀਰੇ, ਜੇ ਆਮ ਬੰਦਾ ਸਮਝੇ ਤਾਂ ਇਦਾਂ ਫੋਟੋ ਹਰ ਇੱਕ ਲਾਟਰੀ ਵਾਲਾ ਲਾ ਲੈਂਦਾ।
ਫਿਰ ਫਿਰ ਤੁਹਾਡੇ ਕੋਲ ਵੀ ਕੌਣ ਆਵੇ।
ਹਾਂਜੀ, ਤੇ ਬਾਕੀ ਇੱਕ ਗੱਲ ਹੋਰ ਕਲੀਅਰ ਕਰਦਾ ਨੇ ਵੀਰੇ ਵੀ ਸ਼ਨੀਵਾਰ ਦੇ ਦਿਨ ਤੁਹਾਡੀ ਵੀਡੀਓ ਥਰੂ ਕਰਦਾ ਨੇ ਆ, ਸ਼ਨੀਵਾਰ ਦੇ ਦਿਨ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਘੰਟਾ ਘਰ ਜੀਟੀਬੀ ਮਾਰਕੀਟ ਸ਼ਾਪ ਨੰਬਰ ਚਾਲੀ ਤੇ ਵੀ ਤੁਹਾਨੂੰ ਪੰਡਿਤ ਲਾਟਰੀ ਏਜੰਸੀ ਮਿਲੇਗੀ।
ਤੇ
ਜੀਟੀਬੀ ਮਾਰਕੀਟ ਘੰਟਾ ਘਰ ਲੁਧਿਆਣਾ ਚਾਲੀ ਨੰਬਰ ਸ਼ਾਪ ਆ, ਚਾਲੀ ਨੰਬਰ, ਤੇ ਉੱਥੇ ਅਸੀਂ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਟਿਕਟ ਜਿਸ ਵੀਰ ਨੇ ਡੇਟ ਆਫ ਬਰਥ ਤੇ ਲੈਣੀ ਆ ਲੁਧਿਆਣੇ ਵੀਰ ਵਾਲਿਆਂ ਨੇ, ਤਾਂ ਉੱਥੇ ਪਹੁੰਚ ਸਕਦੇ ਨੇ।
ਲੁਧਿਆਣਾ ਜੀ, ਲੁਧਿਆਣੇ ਜਿਹੜੇ ਰਹਿੰਦੇ ਵੀਰ ਹਨਾ, ਉਹਨਾਂ ਵਾਸਤੇ ਸਪੈਸ਼ਲ ਹੈ। ਤੁਸੀਂ ਵੀਡੀਓ ਦੁਬਾਰਾ ਸੁਣ ਕੇ ਨਾ ਐਡਰੈਸ ਵਗੈਰਾ ਉੱਥੋਂ ਸੁਣ ਲਿਓ ਤੇ ਪਹੁੰਚ ਜਿਓ। ਤੇਰਾਂ ਸੌ ਵਾਲੀ ਜਿਹੜੀ ਆਪਣੀ ਕੰਬੋ ਹੈ ਜੀ, ਉਹਦੇ ਵਿੱਚ ਇੱਕ ਲਾਟਰੀ ਜਿਹੜੀ ਦਿੱਤੀ ਜਾਊਗੀ ਰੱਖੜੀ ਦੇ ਵਾਲੀ।
ਇੱਕ ਰੱਖੜੀ ਬੰਪਰ ਜੀ ਚੌਦਾਂ ਨੌ ਵਾਲੀ ਤੇ ਦੋ ਸੌ ਵਾਲੀ ਤੇ ਇੱਕ ਦੋ ਟਿਕਟਾਂ ਡੇਲੀ ਵਾਲੀਆਂ।
ਹਾਂਜੀ ਹਾਂਜੀ, ਦੋ ਟਿਕਟਾਂ ਡੇਲੀ ਵਾਲੀਆਂ।
ਹਾਂਜੀ, ਬਾਕੀ ਅਗਲੇ ਦੀ ਰਾਸ਼ੀ ਦੇ ਹਿਸਾਬ ਨਾਲ ਦੇਖਣਾ ਵੀ ਨੌਵਾਂ ਮਹੀਨਾ ਜਾਂ ਅੱਠਵਾਂ ਲੱਕੀ ਆ, ਉਹਦੇ ਵਿੱਚ ਅਸੀਂ ਦੋ ਡੇਟ ਆਪਣੇ ਰੱਖੜੀ ਬੰਪਰ ਵੀ ਐਡ ਕਰ ਸਕਦੇ ਹਾਂ। ਉਹ ਰਾਸ਼ੀ ਦੇ ਹਿਸਾਬ ਨਾਲ ਚੱਲਣਾ ਸਾਰਾ ਕੁਝ।
ਠੀਕ ਹੈ ਜੀ,
ਹਾਂਜੀ, ਉਹ ਅਸੀਂ ਉਹਦੇ ਹਿਸਾਬ ਨਾਲ ਬਣਾ ਕੇ ਅਗਲੇ ਨੂੰ ਕੈਂਪੋ ਪੈਕ ਦੇਣਾ ਤੇ ਪਰਮਾਤਮਾ ਸੁੱਖ ਰੱਖੇ ਇਨਾਮ ਵੀ ਲੱਗੂਗਾ। ਤੇ ਆਹ ਸਾਲ ਦੇ ਵਿੱਚ ਤੁਸੀਂ ਇਹ ਹਿਸਾਬ ਲਓ ਵੀ ਘੱਟੋ ਘੱਟ ਸੱਤ ਅੱਠ ਕਰੋੜਪਤੀ ਪੱਕੇ ਆਪਣੀ ਦੁਕਾਨ ਤੋਂ ਬਣਨਗੇ।
ਠੀਕ ਹੈ ਜੀ। ਤੇ ਪੰਡਤ ਜੀ ਨੰਬਰ ਦੁਬਾਰਾ ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ ਜੀ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਇਹ ਸਾਡੇ ਕਾਲਿੰਗ ਨੰਬਰ ਨੇ। ਤੇ ਚੁਰਾਸੀ ਤਿੰਨ ਉਨਾਸੀ ਉਨਾਸੀ ਪੰਜ ਸੌ ਇਹ ਸਾਡਾ WhatsApp number ਹੈ। ਕਾਲਿੰਗ ਟਾਈਮ ਨੌ ਵਜੇ ਤੋਂ ਲੈ ਕੇ ਛੇ ਪੀ ਐਮ ਤੱਕ ਹੈ ਜੀ। ਤੇ ਕਈਆਂ ਵੀਰਾਂ ਦੀ ਕਾਲਿੰਗ ਨਹੀਂ ਅਟੈਂਡਿੰਗ ਹੁੰਦੀ ਤਾਂ ਉਹ ਦੁਬਾਰਾ ਟਰਾਈ ਕਰ ਸਕਦੇ ਨੇ, ਕਿਉਂਕਿ ਰਸ ਜ਼ਿਆਦਾ ਹੁੰਦਾ ਉਸ ਕਰਕੇ। ਅਤੇ ਜੇ ਕਿਸੇ ਨੇ ਨਿੱਜੀ ਜ਼ਿੰਦਗੀ ਬਾਰੇ ਪੁੱਛਣਾ, ਉਹ ਆਪਣਾ ਐਤਵਾਰ ਵਾਲੇ ਦਿਨ ਆਉਣਾ ਜੀ।
ਅੱਛਾ ਜੀ, ਠੀਕ ਹੈ, ਹਾਂਜੀ,
ਹਾਂਜੀ, ਜੇ ਕਿਸੇ ਨੇ ਆਪਣੇ ਕੋਈ ਗ੍ਰਹਿ ਬਾਰੇ ਜਾਂ ਕਿਸੇ ਵੀ ਚੀਜ਼ ਵਾਸਤੇ ਪੁੱਛਣਾ, ਉਹ ਸੰਡੇ ਦਾ ਦਿਨ ਆ, ਬਾਕੀ ਟਾਈਮ ਤੁਸੀਂ ਜਦ ਮਰਜ਼ੀ ਆ ਕੇ ਲੋਟਰੀ ਪਾ ਸਕਦੇ ਹੋ।
ਠੀਕ ਹੈ ਜੀ,
ਤੇ ਬਾਕੀ ਅਮਰਗੜ੍ਹ ਦੇ ਵਿੱਚ ਲੋਕੇਸ਼ਨ ਯਾਦ ਰੱਖਣਾ, ਗੁਰਦੁਆਰਾ ਸਿੰਘ ਸਭਾ ਦੇ ਨੇੜੇ ਆ ਕੇ ਮੇਨ ਜੀਟੀ ਰੋਡ ਤੇ ਸਾਡੀ ਦੁਕਾਨ ਉਹ ਆ ਜਿੱਥੇ ਮੇਰੀ ਖੁਦ ਦੀ ਫੋਟੋ ਲੱਗੀ ਹੋਈ ਆ, ਉਸ ਤੋਂ ਇਲਾਵਾ ਸਾਡੀ ਕੋਈ ਦੁਕਾਨ ਨਹੀਂ ਹੈਗੀ ਜੀ।
ਠੀਕ ਹੈ ਜੀ। ਬਈ ਚਿਹਰਾ ਯਾਦ ਕਰ ਲਓ ਪੰਡਤ ਜੀ ਦਾ ਹਨਾ, ਤੇ ਉੱਥੇ ਫੋਟੋ ਲੱਗੀ ਹੋਈ ਦੇਖ ਲਓਗੇ।
ਹਾਂਜੀ।
ਤੇ ਬਾਕੀ ਬਈ ਵੀਡੀਓ ਚੰਗੀ ਲੱਗੀ ਤੇ ਇਹਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰਨ ਤੇ ਤੁਹਾਨੂੰ ਦੱਸ ਹੀ ਦਿੱਤਾ ਕਿ ਰੱਖੜੀ ਵਾਲੇ ਦਿਨ ਜਿਹੜੇ ਸਰਪ੍ਰਾਈਜ਼ ਗਿਫਟ ਦਿੱਤੇ ਜਾਣਗੇ। ਤੇ ਬਾਕੀ ਬਈ ਜੇ ਤੁਹਾਨੂੰ ਲੋਟਰੀ ਨਿਕਲਦੀ ਹੈ ਤਾਂ ਲੱਡੂਆਂ ਦਾ ਡੱਬਾ ਤੁਹਾਨੂੰ ਇੱਕ ਦੇ ਦਿਓ ਹਨਾ, ਤੇ ਫੋਲੋ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।